ਅੰਬ ਨਾ ਖਾਇਓ।
ਕਿਉਂ?
ਪੋਟੇ ਲੱਗ ਜਾਣਗੇ।
ਹੈਲੋ ਗਾਇਸ, ਤਾਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤਾਂ ਬਾਈ ਅੱਜ ਅਸੀਂ ਜਾ ਰਹੇ ਹਾਂ ਨਾਭੇ ਤੇ ਵਲੌਗ ਨੂੰ ਕੰਟੀਨਿਊ ਕਰਦੇ ਹਾਂ।
ਬਈ ਆਪਾਂ ਚੱਲੇ ਹਾਂ ਨਾਭੇ। ਅੱਜ ਸੀਗਾ ਸੰਡੇ, ਬੋਰ ਹੋ ਰਹੇ ਸੀਗੇ ਇਹ ਵੀ। ਪ੍ਰਥਮ ਕਹਿੰਦਾ ਮੈਂ ਖਾਣਾ ਪੀਜ਼ਾ। ਆਪਾਂ ਦੇਖਦੇ ਹਾਂ ਨਾਭੇ ਹੁਣ ਕਿੱਥੇ ਵਧੀਆ, ਵੈਸੇ ਤਾਂ ਖਾਸੇ ਨੇ ਪੀਜ਼ੇ ਵਾਲੇ, ਵਾਧੂ ਨੇ ਪੀਜ਼ੇ ਵਾਲੇ ਤਾਂ, ਪਰ ਦੇਖਦੇ ਹਾਂ ਕਿਹੜੇ ਤੇ ਵਧੀਆ ਮਿਲਦਾ, ਉਹਦੇ ਚੱਲਦੇ ਹਾਂ। ਹੈਂ?
ਦੇਣਾ ਕੋ ਤੋੜ ਦੋ ਕੈਮਰਾ। ਕਿਆ ਕੈਮਰਾ ਤੋੜ ਦੂੰਗਾ ਮੈਂ।
ਕੈਮਰਾ ਤੋੜਦੇ ਹਾਂ।
ਫਿਰ ਤੈਨੂੰ ਤੋੜ ਦਾਂਗੇ ਅਸੀਂ।
ਫਿਰ ਤੇਰਾ ਮੁੱਕਾ ਤੋੜ ਦਾਂਗੇ ਅਸੀਂ। ਹਾਂ।
ਮੈਂ ਫਿਰ ਸੁਣ ਤੋੜ ਦੂੰਗਾ, ਕੀ ਗੱਲ ਆ?
ਹੈਂ?
ਫਿਰ ਫਿਰ ਮੈਂ ਸਾਰਿਆਂ ਨੂੰ ਤੋੜ ਦੂੰਗਾ।
ਐਡਾ ਕੀ ਤੂੰ ਭਲਵਾਨ ਆ ਹੁਣ ਤੁਰਿਆ ਫਿਰਦਾ।
ਤੂੰ ਤੂੰ ਤਾਂ ਤੂੰ ਤੂੰ ਜੇ ਮੈਂ ਤੇਰੇ ਥੱਪੜ ਮਾਰਿਆ ਫਿਰ ਤੂੰ ਤਾਰ ਹੋਣ ਲੱਗ ਜਾਂਦਾ।
ਐਨਕਾਂ ਕਿੱਥੇ ਲਾਈਆਂ ਨੇ?
ਜੇ ਪਾਪਾ ਨੇ ਮਾਰਿਆ।
ਮੈਂ ਤਾਂ ਮੈਂ ਮੈਂ ਘਰ ਚ ਦੌੜਾ ਆ ਇਹਦਾ ਬਾਤ ਦੇਖੋ ਦੇਖੋ।
ਹਾਂ ਦੇਖ ਲੈ ਡੋਲੀ ਅਮਰੀ ਡੋਲੀ।
ਆਗੇ ਸਵਾਦ ਡਾਲੀ ਜਾਂਦੀ।
ਮੈਂ ਤੈਨੂੰ ਚੂੰਗਾ ਬਹੁਤ ਸੱਟ ਦੋ।
ਆ।
ਸੱਟ ਦਾ ਸੱਟ ਦਾ।
ਥੱਪੜ ਮਾਰ ਮੈਂ ਮੈਂ ਥੱਪੜ ਮਾਰ।
ਹੁਣ ਤੂੰ ਤੂੰ ਵੀ ਲੈ, ਤੂੰ ਵੀ ਖਾਵੇਂਗਾ ਫਿਰ ਤੇ।
ਜ਼ਿਆਦਾ ਖਾਊਂਗਾ ਮੈਂ ਤਾਂ।
ਕੀ ਤੇ ਯਾਰ?
ਓਏ ਮੇਰਾ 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 ਮੇਰਾ
ਐਨਕਾਂ ਤਾਂ ਮੇਰੀਆਂ ਨੇ।
ਤੂੰ ਆਪਦੀ ਲੈ ਅੜੀ, ਤੂੰ ਉਹਦੀ ਚੀਜ਼ ਤੇ ਹਰੇਕ ਤੇ ਮੇਰ ਮਾਰ ਲੈਣਾ।
ਮੇਰੀ ਅੰਕ ਦੇ ਇਹ ਗਨ ਫਿਰ ਸਾ ਦੇਖੇਗਾ ਕਿ ਮੈਂ ਸਾਲ।
ਟੀ ਸ਼ਰਟ ਕਿੱਥੇ ਹੁਣ ਤੇਰੀ? ਪਾ ਲੈ। ਪਾਉਣੀ ਆਉਂਦੀ ਆ ਤੈਨੂੰ? ਹੈਂ?
अभी तुम लोग पाने के बाद।
ਹੈਂ?
अब तुम लोग पाने के
ਬਈ ਇਹਨਾਂ ਦਾ ਆਹ ਕੁਛ ਬੰਦ ਨਹੀਂ ਹੁੰਦਾ ਹੈਗਾ। ਆਹ ਦੇਖ ਲੈ, ਉਹ ਕਿਵੇਂ ਆ ਉਹ। ਨਾਲੇ ਉਹ ਉਹਦੇ ਹੁਣ ਥੱਪੜ ਮਾਰ ਕੇ ਹਟਿਆ ਛੋਟਾ। ਜਦੋਂ ਉਹਨੇ ਜਦੋਂ ਉਹਨੇ ਮੈਂ ਨਾਲ
ਐਨਕਾਂ ਦੇਖੋ ਬਾਈ ਮੁੰਡੇ ਨੇ ਬਾਲਾਂ ਤੇ ਆਹਾ।
ਹੂੰ, ਸਿਰ ਤੇ ਐਨਕਾਂ ਲਾਉਣ ਦਾ ਇਹਨੂੰ ਬਾਹਲਾ ਹਿਸਾਬ ਆ ਨਾ। ਮੇਰੇ ਤਾਂ ਪ੍ਰਥਮ ਨੇੜੇ ਵਾਲੀ ਚੱਲੀ, ਉਹ ਨਾਲ ਨਵਾਂ ਖੁੱਲਿਆ, ਨਾਲੇ ਉਹਦੇ ਜੇ ਦੇਖ ਲੈਂਦੇ ਆ ਵੀ ਕੀ ਆ। ਹੈਂ?
ਐਕਸਪਲੋਰ ਹੋ ਜੂਗਾ।
ਹੂੰ, ਵੈਸੇ ਬੜਾ ਗੇਟ ਆ ਉਹ।
ਉਹ ਹਨਾ ਹਨਾ ਉਹ ਤੋਂ ਵੀ ਐਨ ਪੂਰੀ ਘੈਂਟ ਮੂਵੀ ਆਊਗੀ ਅਗਲੇ ਸਾਲ, ਹਨਾ?
ਕਿੱਥੇ ਦੇਖੀ ਸੀ ਆਪਾਂ ਨੇ?
ਜਿਹੜੀ ਆਪਾਂ ਨੇ ਹਨਾ ਦ ਉਹ ਇਨਫਿਨਿਟੀ ਵਾਰ ਨਹੀਂ ਦੇਖੀ ਸੀ ਆਪਣੇ ਟੀਵੀ 'ਚ, ਹਨਾ?
ਹਾਂ ਹਾਂ,
ਹਨਾ, ਉਹ ਜਿਹੀ ਇੱਕ ਹੋਰ ਮੂਵੀ ਆਊਗੀ ਅਗਲੇ ਸਾਲ, ਉਹ ਦੇਖਾਂਗੇ ਅਸੀਂ ਤਾਂ।
ਉਹ ਅਪਗ੍ਰੇਡ ਹੋਈ ਹੋਈ ਆ ਕਾਫੀ।
ਉਹ ਇਹਦੇ ਚ ਉਹ ਆਪਣੇ ਇੱਧਰ ਤਾਂ ਨਹੀਂ ਲੱਗਦੀ ਹੈਗੀ ਉਹ
ਹਾਂ
ਉਹ ਹਾਂ, ਉਹ ਇੱਧਰ ਨਹੀਂ ਲੱਗਦੀ ਸਿਨੇਮੇ 'ਚ।
ਨਾ, ਸਿਨੇਮੇ 'ਚ ਤਾਂ ਨਹੀਂ ਲੱਗਦੀ ਹੈਗੀ।
ਹਾਂ, ਉਹ ਕਿੱਥੇ ਲੱਗੂਗੀ ਫਿਰ?
ਸਿਨੇਮੇ 'ਚ ਥੋੜ੍ਹਾ, ਉਹ ਤਾਂ ਉੱਥੇ ਹੀ ਦੇਖਣੀ ਪਊਗੀ, ਜਾਂ ਤਾਂ ਟੀਵੀ ਤੇ ਆਊਗੀ, ਹੌਟ ਸਟਾਰ ਤੇ ਆਊਗੀ,
ਹਾਂ,
ਜਾਂ ਨੈਟਫਲਿਕਸ ਤੇ ਆਊਗੀ।
ਜਾਂ ਨੈਟਫਲਿਕਸ ਤੇ ਆਊਗੀ, ਜਾਂ ਫਿਰ ਊਂ ਫਿਰ ਬਾਅਦ ਦੇ ਵਿੱਚ ਜਦੋਂ ਉਹ ਹੋਊਗੀ YouTube ਵਗੈਰਾ ਤੇ ਜਾਂ Google ਵਗੈਰਾ ਤੇ ਸਰਚ ਮਾਰ ਕੇ ਦੇਖਣੀ ਪਊਗੀ।
ਪਹਿਲਾਂ ਵੀ ਨਹੀਂ ਆਉਂਦੀ, ਪ੍ਰੀਮੀਅਮ ਲੈਣਾ ਪਊ ਨਾ ਆਪਾਂ ਨੂੰ।
ਹਾਂ, ਜੇ ਹੌਟ ਸਟਾਰ ਹੌਟ ਸਟਾਰ ਦਾ ਪ੍ਰੀਮੀਅਮ ਤਾਂ ਹੈਗਾ ਹੈ।
ਬੈੜੀਆਂ ਬੈੜੀਆਂ ਉਹ ਬੈੜੀਆਂ ਬੈੜੀਆਂ ਵਿਚਾਰੀਆਂ।
ਮਹਿੰਗਾ
ਯਾਰ ਬੜੀਆਂ
ਹੂੰ, ਹੌਟ ਸਟਾਰ ਤਾਂ ਆਪਣੇ ਕੋਲੇ ਚੱਲਦਾ ਹੈ।
ਮੈਨੂੰ ਲੱਗਿਆ ਕਿ ਨਾ ਦੂਈ ਜਿਵੇਂ ਦੁਨੀਆ ਮੂਵੀ ਆ ਥੀਏਟਰ।
ਹਾਂ, ਜੀਓ ਹੌਟ ਸਟਾਰ ਨਹੀਂ ਹੋ ਗਿਆ। ਵੈਸੇ ਵੀ ਪਹਿਲਾਂ ਵੀ ਹੌਟ ਸਟਾਰ ਦਾ ਪ੍ਰੀਮੀਅਮ ਤਾਂ ਹੈਗਾ ਸੀ ਮੇਰੇ ਕੋਲ।
ਜਿਹੜਾ ਆਪਣਾ ਨਮਕ
ਉਹ 'ਚ ਆਪਾਂ ਸਾਰਾ ਕੁਝ ਦੇਖ
ਬਾਈ ਬੈੜੀਆਂ ਬਹੁਤ ਬੈਠੀਆਂ ਨੇ।
ਪਾਪਾ ਚਾਹੇ ਜਿਹੜੀ
ਸਕਦੇ ਹਾਂ ਪਹਿਲੀ।
ਉਹਨਾਂ ਜ਼ਿਆਦਾ ਪਾਸ ਨਹੀਂ ਆ ਬਾਬਾ, ਜਿਹੜਾ ਆਪਣਾ ਨਮਕ ਹੈ।
ਮਰਜ਼ੀ ਮੂਵੀਆਂ ਦੇਖ ਸਕਦੇ ਹਾਂ, ਰਿਲੀਜ਼ ਹੋ ਗਈਆਂ ਬਾਹਰਲੇ ਦੇਸ਼ਾਂ ਲਈ, ਆਪਣੇ ਦੇਸ਼ ਦੀਆਂ ਜਿਹੜੀਆਂ ਮਰਜ਼ੀ। ਹਾਂ
ਹਾਂ,
ਕੈਸਟ ਲੈਬ ਤੇ ਵੀ ਦੇਖ ਸਕਦੇ ਹਾਂ, ਉਹ ਤੇ ਪ੍ਰੀਮੀਅਮ ਲੈਣਾ ਪੈਂਦਾ।
ਹਾਂ,
ਉਹ ਤੇ ਮੈਂ ਸਾਰੀਆਂ ਮੂਵੀਜ਼ ਦੇਖ ਲੈਂਦਾ ਪੰਜਾਬੀ ਵੀ।
ਕਿਹੜੇ ਤੇ?
ਕੈਸਟ ਲੈਬ ਚਾਚੀ, ਜਿਵੇਂ ਹੁਣ ਸਿਨੇਮੇ 'ਚ ਲੱਗੀ ਨਾਨਕ ਨਾਮ
ਕੈਸਟਲ
ਹੂੰ,
ਜਹਾਜ਼, ਆਪਾਂ ਦੇਖ ਸਕਦੇ ਹਾਂ ਉਹ ਤੇ।
ਹਾਂ, ਉਹਦੇ ਤੇ ਆ ਗਈ ਹੋਊਗੀ, ਉਹ ਪੇਡ ਹੋਊਗੀ ਨਾ
ਹਾਂ ਹਾਂ, ਪਰ ਜੇ ਆਪਾਂ ਨੇ ਹਨਾ ਐਡਵਾਂਸ ਦੇਖਣੀ, ਉਹਦੇ ਲਈ ਆਪਾਂ ਨੂੰ ਪ੍ਰੀਮੀਅਮ ਲੈਣਾ ਪੈਂਦਾ।
ਉਹਦੇ ਵਾਸਤੇ ਪ੍ਰੀਮੀਅਮ। ਹਾਂ, ਫਿਰ ਵੈਸੇ ਹੁਣ ਨਾਰਮਲੀ ਦੇਖਣੀ ਆ ਤਾਂ ਨਾਰਮਲੀ।
ਹਾਂ, ਨਾਰਮਲੀ ਵੀ ਆ ਜਾਂਦੀ ਆ ਉਹਦੇ ਦੋ ਤਿੰਨ ਮਹੀਨਿਆਂ ਬਾਅਦ।
ਹਾਂ, ਦੋ ਤਿੰਨ ਮਹੀਨੇ ਬਾਅਦ ਤਾਂ ਸਾਰੇ ਕਿਤੇ ਆ ਜਾਂਦੀ ਆ ਫਿਰ।
ਕਿਵੇਂ ਲੱਦੀਆਂ ਜਾਂਦੀਆਂ ਨੇ ਨਾ।
ਬਿਆਸ ਵਾਲੇ ਨੇ ਇਹ, ਬਿਆਸ ਤੋਂ ਆਏ ਹੋਣਗੇ ਅੱਜ।
ਅੱਛਾ। ਲੈ ਤਾਂ ਉੱਥੇ ਬਿਆਸ
ਹੂੰ,
ਬਿਆਸ ਸਾਰਾ ਖੁੱਲਿਆ ਹੋਇਆ ਹੁਣ।
ਕੀ
ਅਕਾਲੇ ਕਾਲੇ ਕਰੀ ਕਮਾਲ ਹੈ, ਕਾਲੇ ਕਾਲੇ ਕਰੀ ਕਮਾਲ, ਕਾਲੇ ਕਾਲੇ ਕਰੀ ਕਮਾਲ ਹੈ, ਕਾਲੇ ਕਾਲੇ ਕਰੀ ਕਮਾਲ ਹੈ।
ਨਵੇਂ ਵਾਲੇ ਦੇ ਚੱਲੀਏ?
ਚਲੋ
ਗਾਇਸ, ਅਸੀਂ ਹੋਟਲ ਦੇ ਵਿੱਚ।
ਯੈਸ ਆਸਾ ਨਾਮ ਕੀ ਰੈਸਟੋਰੈਂਟ।
ਪ੍ਰਥਮ ਕੰਟੈਂਟ ਸਾਹਿਬ ਜੀ ਕਿੱਥੇ ਰਹਿ ਗਏ?
ਹੰਗਰੀ ਹਟਰ ਕੈਫੇ।
ਆ ਗਿਆ ਪ੍ਰਥਮ।
ਕਿਉਂ ਸਮਰ?
ਗਾਇਸ, ਹੁਣ ਅਸੀਂ ਪਹੁੰਚ ਗਏ ਰੈਸਟੋਰੈਂਟ 'ਚ। ਗਾਇਸ, ਹੁਣ ਅਸੀਂ ਪਹੁੰਚ ਗਏ ਫਰਾਂਸ। ਦੇਖੋ ਪਿੱਛੇ
ਫਰਾਂਸ ਦਾ ਸਟੈਚੂ ਲੱਗਿਆ ਹੋਇਆ ਨੇ ਬਾਈ। ਤੇ ਆਪਾਂ ਨੇ ਪੀਜ਼ਾ ਆਰਡਰ ਕਰਤਾ, ਪੀਜ਼ਾ ਆਉਣ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ ਹਜੇ, ਇਸ ਕਰਕੇ ਆਪਾਂ ਬੈਠੇ ਹਾਂ। ਇਹਨਾਂ ਨੂੰ ਤਾਂ ਮਸਤੀ ਸੂਝੀ ਆ, ਪਰ ਸਮਾਂ ਦੇਖ ਲੈ ਕਿਵੇਂ ਭੱਜਿਆ ਫਿਰਦਾ ਲੈ, ਹੋ ਗਿਆ ਲੈ।
ਬਈ ਸਾਰੇ ਇੱਥੇ ਬੈਠੇ ਆ, ਆਹ ਦੇਖੋ ਕਿੱਥੇ ਬੈਠੇ ਨੇ।
ਬਾਏ ਬਾਏ ਗਾਇਸ।
ਓ ਬਾਈ, ਅਸੀਂ ਦੇਖ ਲਾਂਗੇ ਤੁਹਾਨੂੰ।
ਸਾਰੇ ਪਿਆਰਾ ਕਰਨ ਨੂੰ
ਸਾਰੇ ਬੈਠੇ ਨੇ ਬਈ। ਪ੍ਰਥਮ ਤਾਂ ਬਾਰ-ਬਾਰ ਪਤਾ ਨਹੀਂ ਕੀ ਦੱਬੀ ਜਾਂਦਾ। ਆਹ ਦੇਖੋ, ਇਹ ਬਟਨ ਆ, ਇਹ ਆਹ ਦੇਖੋ, ਇਹ ਰਿੰਗ ਲਾਈਟ।
ਆ ਬਟਨ ਕੀ
ਉਹ ਕਾਹਨੂੰ ਖਰਾਬ ਹੋ ਜੂ, ਖਰਾਬ ਹੋ ਜੂ।
ਨਹੀਂ ਕਰਤਾ ਕੋਈ।
ਖਾਲੀ ਟਿਆ ਪਿਆ ਥੱਲੇ,
ਐ ਨੀਚੇ ਵੜ ਗਿਆ।
ਆ ਦੇਖ ਲੈ ਇੱਧਰ ਇੱਧਰ ਦੇ
ਥੱਲੇ ਵੜਿਆ ਬੈਠਾ। ਇੱਧਰ ਵੀਡੀਓ ਬਣ ਗਈ ਤੇਰੀ।
ਚੱਲ ਉਹ ਪ੍ਰਥਮ ਕੱਪੜੇ ਯਾਰ
ਬਾਈ ਅਸੀਂ ਉੱਤੇ ਬੈਠੇ ਆ, ਇਹਦਾ ਖਾਣਾ ਥੱਲੇ ਹੋਊਗਾ।
ਉਹ ਡੁੱਲ ਜੂਗਾ।
ਗਾਇਸ, ਫਾਈਨਲੀ ਆਰਡਰ ਆ ਚੁੱਕਿਆ। ਸਟ੍ਰਾ ਦਿਖਾਈਏ।
ਖੜ ਜਾ, ਮੈਂ ਤੈਨੂੰ ਦਊਂਗਾ ਉਹਦਾ।
ਇਹ ਆ ਤੀ।
ਚੱਲ ਲੈ ਲੈ ਖਾ ਦੇ ਇਹਨਾਂ ਨੂੰ। ਚਲੋ ਪ੍ਰਥਮ ਲਓ।
ਕੱਢ ਲਓ ਪਾਪਾ ਬਾਹਰ।
ਅੱਜ ਮੈਂ ਤੈਨੂੰ ਬੁਲਾਉਂਗਾ, ਤੈਨੂੰ ਇੱਥੇ ਰੱਖ ਦੂੰਗਾ ਮੈਂ, ਐਂ ਕਰਕੇ ਸਟ੍ਰਾਅ ਪਾ ਦਾਂਗੇ ਆਪਾਂ ਵਿੱਚ, ਠੀਕ ਹੈ? ਇਹਦੇ ਨਾਲ ਨਹੀਂ ਪੇਟ ਭਰ ਲਈ।
ਇਹਦੇ ਵਿੱਚ ਪਹਿਲੀ ਵਾਰ ਪੀਜ਼ਾ ਖਾਧਾ ਸੀ ਨੇ ਬਈ, ਬਹੁਤ ਸੋਹਣਾ ਕੰਮ ਹੈ ਇਹਦਾ, ਬਹੁਤ ਵਧੀਆ।
ਖਾਣ ਦਾ ਜੀ ਕਰ ਰਿਹਾ ਮੈਂ।
ਹਾਂ, ਤੇ ਚੱਕ ਫਿਰ। ਕਾਹਦੀ ਯਾਦ ਆ ਗਈ ਤੈਨੂੰ ਬਾਈ?
ਬਚਪਨ ਕੇ।
ਪ੍ਰਥਮ ਨੂੰ ਪ੍ਰਥਮ ਦੇ ਬਚਪਨ ਦੀ ਯਾਦ ਆ ਗਈ ਖਾਂਦੇ ਖਾਂਦੇ ਨੂੰ। ਹੈ ਤੂੰ ਬਚਪਨ ਦੇ ਵਿੱਚ ਵੀ ਇਹੀ ਖਾਂਦਾ ਸੀ, ਹੈ ਪ੍ਰਥਮ? ਹੂੰ
ਹੁਣ ਤਾਂ ਵੱਡਾ ਹੋ ਗਿਆ ਆਪਾਂ ਤੋਂ ਵੀ।
ਹੁਣ ਤਾਂ ਇਹ ਵੱਡਾ ਹੋ ਗਿਆ। ਸਮਰ ਰਕਸ, ਸਮਰ ਰਕਸ ਛੋਟੇ ਨੇ ਹਜੇ, ਪ੍ਰਥਮ ਤਾਂ ਵੱਡਾ ਹੋ ਗਿਆ ਨਾ ਪ੍ਰਥਮ।
ਤਾਂ ਵੀਹ ਤੀਹ ਸਾਲਾਂ ਦਾ ਹੋ ਗਿਆ, ਵੀਹ ਤੀਹ ਸਾਲਾਂ ਦਾ ਹੋ ਗਿਆ ਪਰ
ਇਸ ਕਰਕੇ ਇਹਨੂੰ ਇਹਦੇ ਬਚਪਨ ਦੀ ਯਾਦ ਆ ਜਾਂਦੀ ਹੈ, ਹਨਾ, ਖਾਂਦੇ ਖਾਂਦੇ। ਇਹ ਬਚਪਨ 'ਚ ਵੀ ਖਾਂਦਾ ਸੀ, ਹਨਾ।
ਚੱਲਦੇ ਆਂ ਗਾਇਸ ਬਸ ਹੁਣ ਘਰੇ।
ਚਲੋ ਚਲੋ ਚਲੋ।
ਆ ਚੁੱਕੇ ਬਾਰੇ
ये उधर देख भाई, उधर देख, उधर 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 भाई ब्रिज है, ब्रिज भाई हमारे यहाँ पर ब्रिज भी बना दिया भाई।
ਆ ਗਏ ਫਾਈਨਲੀ।
वो ऊपर को ऐसे घूम के जाता है।
ਇੱਧਰ ਨੂੰ ਇੱਧਰ ਨੂੰ ਹੀ ਆਪਣਾ ਸਕੂਲ ਆ।
ਦੇਖਿਆ ਨੀ ਪ੍ਰਥਮ ਨੇ ਕਦੇ?
ਦੇਖਿਆ ਤਾਂ ਹੈਗਾ ਸੀ ਜਦੋਂ ਜਦ ਆਪਾਂ ਉੱਥੇ
ਦੇਖਿਆ ਸੀ, ਹਾਂ ਦੇਖਿਆ।
ਇਹਦੇ ਯਾਦ ਨਹੀਂ।
ਗਏ ਸੀ।
ਹਾਂ, ਯਾਦ ਨਹੀਂ ਉਹਦਾ।
ਹਾਂ, ਫਿਰ
ਜਦ ਆਪਾਂ ਉੱਥੇ ਨਹੀਂ ਗਏ ਸੀ, ਉੱਥੇ ਰੱਖੜੇ
ਹਾਂ ਹਾਂ ਮੈਨੂੰ ਪਤਾ ਆ ਰੱਖੜੇ, ਪਰ ਉੱਥੇ ਅੱਜ ਉੱਥੇ ਐਵੇਂ ਘੁੰਮਦਾ ਨਹੀਂ ਐਵੇਂ।
ਓਏ, ਉੱਥੋਂ ਇੱਧਰੋਂ ਦੀ ਇੱਧਰ ਆਏ ਨਹੀਂ ਸੀ, ਇੱਥੋਂ ਦੀ ਗਏ ਸੀ ਜਦ।
ਹਾਂ, ਇਹ ਤਾਂ ਤੋਂ ਭੱਜ ਕੇ ਵੀ ਇਹਦੀਆਂ ਆ ਗਿਆ ਨਾ ਕਿ ਗਾਇਸ
ਗਾਇਜ਼, ਆਪਾਂ ਚੱਲੇ ਆਂ ਵਾਪਸ ਤੇ ਪੀਜ਼ਾ ਬਹੁਤ ਟੇਸਟੀ ਸੀ, ਬਹੁਤ ਪਸੰਦ ਆਇਆ ਪ੍ਰਥਮ ਨੂੰ, ਖਾਸ ਕਰਕੇ ਬਾਹਲਾ ਪਸੰਦ ਆਇਆ। ਸਾਨੂੰ ਇਹਦੀ ਟੈਨਸ਼ਨ ਵਾਲੀ ਹੁੰਦੀ ਹੈ ਵੀ ਇਹਨੂੰ ਚੀਜ਼ ਪਸੰਦ ਆਊਗੀ।
ਪਰ ਮੈਂ ਜ਼ਿਆਦਾ ਫਿਰ ਉੱਥੇ ਵੀ ਥਾ
ਗਾਇਜ਼, ਆਪਾਂ ਇੰਜੋਏ ਵਾਸਤੇ ਗਏ ਸੀਗੇ ਤੇ ਵਧੀਆ ਇੰਜੋਏ ਕਰਕੇ ਆਏ ਆ। ਪ੍ਰਥਮ ਉਹਨਾਂ ਨੇ, ਸਮਰ, ਤਿੰਨੇ, ਅਕਸ਼ੇ, ਤਿੰਨਾਂ ਨੇ ਵਧੀਆ ਵਧੀਆ ਇੰਜੋਏ ਕਰਿਆ।
ਮੈਂ ਉੱਥੇ ਬਟਨ ਉੱਥੇ ਬਟਨ ਕਲਿੱਕ ਕਰ ਗਿਆ ਸਿੱਧਾ ਪਾਰ ਸਿੱਧਾ ਆਇਆ ਨਹੀਂ ਹੈਗਾ।
ਨਾਲੇ ਫੋਟੋ ਵੀ ਕਲਿੱਕ ਕੀਤੀ ਨਾਲੇ।
ਬਈ ਇਹਨਾਂ ਨੇ ਭੋਲਾਂ ਲਾ ਲੀਆਂ ਫੋਟੋਆਂ ਕਲਿੱਕ ਕਰ ਕਰਕੇ ਉੱਥੇ।
ਨੀਂਦ ਆ ਰਹੀ ਹੈ, ਨੀਂਦ ਆ ਰਹੀ ਹੈ।
ਹੋ ਜਾ ਫਿਰ।
ਖਾ ਕੇ ਪੀਜੇ ਹੁਣ ਨੀਂਦ ਆ ਰਹੀ ਆ। ਅੰਬ ਕਿਉਂ ਕਿਉਂ?
ਅੰਬ ਨਾ ਖਾਇਓ, ਪੋਚੇ ਲੱਗ ਜਾਣਗੇ।
ਗਾਇਜ਼, ਇਹਨੂੰ ਉੱਥੇ ਰੱਜ ਨਹੀਂ ਆਇਆ ਹੈਗਾ ਪੀਜ਼ੇ ਨਾਲ। ਇਹ ਆ ਕੇ ਘਰੇ ਫੇਰ ਅਸੀਂ ਇੱਕ ਪੈਕ ਵੀ ਕਰਵਾ ਲਿਆਏ ਸੀਗੇ, ਇਹ ਆ ਕੇ ਘਰੇ ਫੇਰ ਲੱਗ ਗਿਆ। ਹਾਂ, ਹੁਣ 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 ਭਰ ਜੂਗਾ ਢਿੱਡ ਤੇਰੀ? ਹੂੰ, ਠੀਕ ਹੈ, ਓਕੇ। ਤਾਂ ਬਾਈ ਆਪਾਂ ਕਰਦੇ ਹਾਂ ਬਲੌਗ the and, ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤਾਂ ਲਾਈਕ ਐਂਡ ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਕਿਸੇ ਇਹੋ ਜਿਹੀ ਵਧੀਆ ਜਿਹੀ ਵੀਡੀਓ ਦੇ ਨਾਲ। ਬਾਏ।
ਲਾਈਕ ਐਂਡ ਸਬਸਕ੍ਰਾਈਬ ਕਰ ਦੋ। ਬਾਏ।